ਲਓ ਵੀ ਮਿੱਤਰੋ, ਨਵੀਂ ਜੋੜੀ ਛੱਡੀ ਅੱਜ ਆਪਾਂ ਨੇ। ਲਾ ਨਿਆਣੀ ਦੀ ਕਬੂਤਰੀ ਇਹ। ਆਹ ਚੱਲ ਛੱਡ ਦਿੰਨੇ ਆ ਹੁਣ ਜੋੜੀ। ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੀ ਜੋੜੀ ਆਪਣੀ। ਦੋ ਕੁ ਜੋੜੀਆਂ ਰਹਿੰਦੀਆਂ ਸੀ ਲਾਉਣ ਵਾਲੀਆਂ, ਮਹਾਂ ਲਾ ਦਿੰਨੇ ਆ। ਦੱਸਿਓ ਕਮੈਂਟਾਂ 'ਚ ਕਿੱਦਾਂ ਲੱਗੀ ਜੋੜੀ। ਕਬੂਤਰੀ ਹੈਗੀ ਆ ਇਹ ਆਪਣੀ ਗੁਰਦੇਵ ਵਾਲਿਆਂ ਚੋਂ। ਕਬੂਤਰ ਤੁਹਾਨੂੰ ਪਤਾ ਹੀ ਹੋਊਗਾ, ਰਾਜਨ ਵਾਲਿਆਂ ਚੋਂ ਆ ਇਹ ਕਬੂਤਰ ਇਹ ਆਪਣਾ। ਜੋੜੀਆਂ ਆਪਾਂ ਵਧਾਈ ਜਾਂਦੇ ਆ ਇਸ ਵਾਰ। ਮਤਲਬ ਅੱਗੇ ਤਾਂ ਆਪਾਂ ਘੱਟ ਹੀ ਲਾਉਣੇ ਹੁੰਦੇ ਆ ਕਿਉਂਕਿ ਆਪਣਾ ਮਾਰਜਨ ਘੱਟ ਹੁੰਦਾ। ਇਸ ਵਾਰ ਆਪਾਂ ਕਰਾਂਗੇ ਦੋ ਸੌ ਬੱਚਾ ਤੇ ਸੇਲ ਵੀ ਹੋ ਜਾਂਦੇ ਆ ਵਿੱਚੋਂ। ਬਾਬਾ ਮਿਹਰ ਕਰੇ, ਇਸ ਵਾਰ ਲਾਵਾਂਗੇ ਝੱਟ ਵਧੀਆ। ਦੋ ਸੌ ਬੱਚਾ ਕਰਨਾ ਹੈ ਆਪਾਂ ਨੇ। ਠੱਲ ਵੀ ਦੋ ਸੌ ਹੀ ਬਣਾਈ ਆ ਤੇ ਬੱਚਾ ਵੀ ਦੋ ਸੌ ਹੀ ਕਰਨਾ, ਰੱਬ ਮਿਹਰ ਕਰੇ। ਛੱਡੀ ਜਾਂਦੇ ਆ, ਜੋੜੀਆਂ ਹੋ ਗਈਆਂ ਆਪਣਾ ਲਵੇ ਤੀਹ ਪੈਂਤੀ ਦੇ ਕਰੀਬ ਤਾਂ ਲੱਗ ਚੁੱਕੀਆਂ ਨੇ। ਐ ਨਹੀਂ ਪਤਾ ਵੱਧ ਹੀ ਲੱਗ ਗਈਆਂ ਹੁਣ, ਮੰਗਣੀਆਂ ਵੀ ਨਹੀਂ। ਤੇ ਬਸ ਬਾਬਾ ਮਿਹਰ ਕਰੇ, ਆਪਾਂ ਇਸ ਵਾਰ ਵਧੀਆ ਬੱਚੇ, ਬਿਮਾਰੀ ਠਮਾਰੀ ਮੇਨ ਹੁੰਦੀ ਆ, ਬਚੇ ਰਹੀਏ ਬਸ। ਬਾਕੀ ਆਪਾਂ ਤਾਂ ਪਾਉਣੇ ਹੁੰਦੇ ਵੀ ਆਪਣੇ ਦਿਖਾਉਣ ਨਾਲ ਜਾਂ ਦੱਸਣ ਨਾਲ ਕਿਸੇ ਵੀਰ ਦਾ ਫਾਇਦਾ ਹੋ ਜੇ, ਹਨਾ। ਬਹੁਤ ਭਰਾਵਾਂ ਦੀਆਂ ਜੋੜੀਆਂ ਗਲਤ ਲੱਗੀਆਂ ਹੁੰਦੀਆਂ ਨੇਗੀਆਂ, ਤੇ ਆਊਟ ਲਾਇਆ ਕਰੋ। ਦੇਖੋ ਕਬੂਤਰ ਆਪਣਾ ਖੱਟੀਆਂ ਦਾ ਤੇ ਰਾਜਨ ਵਾਲੇ ਤੇ ਗੁਰਦੇਵ ਵਾਲਿਆਂ ਦਾ ਤੁਹਾਨੂੰ ਵੀ ਦੱਸ ਦੇਣਾ ਬਾਈ, ਇਹਨਾਂ ਦਾ ਬਹੁਤ ਜ਼ਿਆਦਾ ਤਾ ਆਉਂਦਾ ਇਹਨਾਂ ਦੇ ਆਪਣੇ ਲਵੇ ਉੱਡਦੇ ਆਏ ਸਾਲ, ਠੀਕ ਆ। ਤੁਹਾਨੂੰ ਹੋਰ ਵੀਰਾਂ ਨੂੰ ਵੀ ਰਾਏ ਦੇ ਦਿੰਦੇ ਆ, ਰਾਜਨ ਵਾਲੇ ਤੇ ਧੰਨੇ ਵਾਲੇ ਨਾਲੋਂ ਗੁਰਦੇਵ ਵਾਲੇ ਕਬੂਤਰ ਇੱਕੋ ਹੀ ਆ ਇਹ। ਇਹਨਾਂ ਨੂੰ ਆਪਸ ਵਿੱਚ ਲਾ ਕੇ ਦੇਖਿਓ, ਇਹਨਾਂ ਦੇ ਬਾਹਲੇ ਚੰਗੇ ਉੱਡਦੇ ਆ ਆਪਸ ਵਿੱਚ ਇਹਨਾਂ ਦੇ। ਆਪਣੇ ਕੋਲੇ ਉੱਡਣਗੇ ਸੌ ਪਰਸੈਂਟ, ਕਿਉਂ ਆਪ ਬਾਹਲੇ ਚੰਗੇ ਆ ਇਹ। ਕਬੂਤਰੀ ਦਾ ਇਸ ਵਾਰ ਆਪਾਂ ਰੋਕ ਹੀ ਲਈ ਇਹ। ਕਬੂਤਰ ਆਪਣਾ ਪਹਿਲਾਂ ਬਾਜੀ ਜਿੱਤਿਆ ਹੋਇਆ ਇਹ।
ਇੱਕ ਜੋੜੀ ਹੋਰ ਲਾਈ ਆ, ਉਹ ਤੁਹਾਨੂੰ ਮੈਂ ਇਕੱਲਾ ਜਾਣਾ ਗਾ, ਵਿੱਚ ਹੀ ਦਿਖਾ ਦਿੰਦਾ ਖੁੱਡੇ 'ਚ ਹੀ। ਉਹ ਬੈਠੀ ਆ ਖੂੰਜੇ 'ਚ ਆਪਣੀ ਜੋੜੀ ਜਿਹੜੀ ਨਵੀਂ ਲਾਈ ਆ, ਮਖਿਆਲੀ ਕਬੂਤਰੀ ਹੈਗੀ। ਇਹ ਜੋੜੀ ਆਪਾਂ ਲਾਈ ਹੈਗੀ, ਮੰਨ ਲਾ ਬਾਜ਼ੀਆਂ ਛੱਡਣ ਵਾਸਤੇ ਨਹੀਂ ਹੈਗੀ ਇਹ ਜੋੜੀ। ਇਹ ਡਾਵੇ ਬਾਹਲੇ ਆ ਕਬੂਤਰ, ਇਹ ਤਾਂ ਮੰਨ ਲਾ ਵੀ ਆਪਾਂ ਇਹਦੇ ਬੱਚੇ ਤਾਂ ਸੇਲ ਹੀ ਕਰਾਂਗੇ। ਜਿਹੜੇ ਘਰ ਦੀਆਂ ਬਾਜ਼ੀਆਂ ਵਾਲੇ ਬੰਦੇ ਆ ਹਨਾ, ਇਹ ਉਹ ਕਬੂਤਰ ਆ ਜਾਣਗੇ। ਬਾਹਲੇ ਡਾਵੇ ਜ਼ਿਆਦੇ ਆ ਯਾਰ ਕਬੂਤਰ, ਇਹ ਲੋਟ ਨਹੀਂ ਆਉਂਦੇ ਬਾਈ, ਬਾਹਰੇ ਛੱਡੇ ਛੁੱਡੇ ਨਹੀਂ ਜਾਂਦੇ ਤੇ ਹੱਲ ਹੁੱਲ ਵੀ ਜਾਂਦੇ ਆ। ਆਹ ਕਬੂਤਰ ਜੋੜਾ ਗਾ, ਇਹ ਤਾਂ ਹਿਸਾਬ ਨਾਲ ਵੀ ਲਾਲ ਚੀਨਿਆਂ ਚੋਂ ਹੀ ਕਬੂਤਰ ਆ ਤੇ ਕਬੂਤਰੀ ਵੀ ਤੁਹਾਨੂੰ ਪਤਾ ਹੀ ਆ ਹਨਾ, ਦੱਸਣ ਦੀ ਲੋੜ ਨਹੀਂ ਹੈਗੀ। ਤੇ ਤਾਂ ਕਰਕੇ ਆਪਾਂ ਇਹਦਾ ਐਂ ਲਾਤਾ ਜੋੜਾ, ਮਹਾਂ ਵੀ ਜਿਹੜੇ ਘਰ ਦੀਆਂ ਬਾਜ਼ੀਆਂ ਛੱਡਣ ਵਾਸਤੇ ਭਰਾ ਹੁੰਦੇ ਆ ਨਾ, ਉਹਨਾਂ ਨੂੰ ਇਹਦੇ ਬੱਚੇ ਆਪਾਂ ਸੇਲ ਕਰ ਦਾਂਗੇ। ਕਰ ਲਓ ਸ਼ੌਂਕ ਜੋੜੀ ਦਾ। ਬਾਕੀ ਆ ਸਾਰੀਆਂ ਜੋੜੀਆਂ ਦੇ ਬੱਚੇ ਆਪਾਂ ਚੱਕ ਲਏ। ਤੇ ਆਹ ਰੱਤੀ ਆਪਣੀ ਬਹੁਤ ਚੰਗੀ ਕਬੂਤਰੀ ਆ, ਦੋ ਬਾਜ਼ੀਆਂ ਉੱਡੀ ਹੋਈ ਆ ਆਪ ਕਬੂਤਰੀ ਇਹ। ਇਹਦੇ ਬੱਚੇ ਬਹੁਤ ਸੋਹਣੇ ਕੱਢੇ, ਇੱਕ ਮਖਿਆਲ ਆ, ਇੱਕ ਕਾਲਾ ਚੀਨਾ। ਅੱਖ ਜਮਾਂ ਚਿੱਟੀ ਪਈ ਆ ਦੁੱਧ ਨਾਲ ਦੀ ਮਾਂ ਦੀ ਧੀ ਦੀ। ਕਰ ਲਓ ਸ਼ੌਂਕ। ਆਹ ਦੁਬਾਰੇ ਕੱਢੇ ਨੇਗੇ। ਇਹਨਾਂ ਦੇ ਬੱਚੇ ਆਪਾਂ ਘੱਟੋ ਘੱਟ ਤੀਹ ਪੈਂਤੀ ਚੱਕ ਲਏ, ਆਪਾਂ ਅਲੱਗ ਕਰ ਲਏ ਬੱਚੇ, ਕਰਾਂਗੇ ਸੇਲ। ਤੇ ਉਹਨਾਂ ਚੋਂ ਆਪਾਂ ਕੁਛ ਨਾ ਕੁਛ ਜਿੰਨੇ ਕੁ ਹੋ ਗਏ ਦਸ ਕੁ ਬੱਚੇ ਆਪਾਂ ਸੇਲ ਕਰ ਦਾਂਗੇ। ਜਿਸ ਭਰਾ ਨੇ ਲੈਣੇ ਹੋਏ ਤੇ ਕਰਿਓ ਕਨੈਕਟ ਆਪਾਂ ਨੂੰ ਹਨਾ। ਮੰਨ ਲਓ ਵੀ ਉਹ ਬੱਚੇ ਦੋ ਚਾਰ ਦਿਨਾਂ 'ਚ ਦਾਣੇ ਖਾਣ ਲੱਗ ਗਏ, ਉਹ ਥੱਲੇ ਆਪਣੇ ਆਪ ਦੋ ਚਾਰ ਦਿਨਾਂ 'ਚ ਸਹੀ ਹੋ ਜਾਣਗੇ। ਇੱਧਰੋਂ ਵੀ ਆਪਾਂ ਬੱਚੇ ਸਾਰੇ ਚੱਕ ਲਏ, ਜੋੜੇ ਕਰਤੇ ਵਿਹਲੇ ਤੇ ਦੁਬਾਰੇ ਆਂਡੇ ਰੱਖ ਲੈਣਗੇ। ਆਪਾਂ ਜ਼ੋਰ ਨਹੀਂ ਲੱਗਣ ਦਿੰਦੇ ਕਬੂਤਰਾਂ ਦਾ, ਚੱਕ ਲੈਂਦੇ ਹੁੰਦੇ ਬੱਚੇ ਆਪਾਂ ਛੇਤੀ ਤੋਂ ਛੇਤੀ ਹਨਾ। ਆਹ ਕੱਢੇ ਪਏ ਨੇ ਬੱਚੇ ਇੱਧਰ। ਇਹ ਆਪਣੀ ਜਿਹੜੀ ਆਹ ਕਬੂਤਰੀ ਦੂਸਰ ਉੱਡੀ ਸੀਗੀ, ਦੂਸਰ ਜਿੱਤੀ ਸੀ ਇਹ ਕਬੂਤਰੀ, ਆਪਣੀ ਦੂਜਾ ਨੰਬਰ ਬਣਾਇਆ ਸੀ, ਉਹ ਕਬੂਤਰੀ ਨੇ ਕੱਢੇ ਨੇ ਬੱਚੇ ਆਪਣੀ ਇਹਨੇ। ਤੇ ਆਹ ਕਬੂਤਰ ਵੀ ਆਪਣਾ ਦੋ ਬਾਜ਼ੀਆਂ ਦਾ ਜੇਤੂ ਆਹ ਕਬੂਤਰ, ਆਹ ਕਬੂਤਰ, ਇਹਦੇ ਵੀ ਬੱਚੇ ਆਹ ਕੱਢੇ ਹੋਏ ਆ ਇੱਧਰ।
ਆਪਾਂ ਜਿਹਨੂੰ ਵੀ ਬਾਈ ਦਿੱਤੇ ਆ ਬੱਚੇ ਆਪਣੇ ਉੱਡੇ ਆ, ਰਿਜ਼ਲਟ ਆਇਆ, ਠੀਕ ਆ। ਤੇ ਜਿਹੜੇ ਭਰਾ ਨੇ ਲੈਣੇ, ਇੱਕ ਯਾਰ ਹੋਰ ਬੇਨਤੀ ਆ ਸੱਚ ਭਰਾਵਾਂ ਨੂੰ ਹਨਾ, ਆਪਣੇ ਨੂੰ ਨਾ ਕਿਸੇ ਭਰਾ ਨੇ ਇੱਕ ਹਜ਼ਾਰ ਰੁਪਈਆ ਪਾਇਆ ਸੀ, ਬੱਚੇ ਬੁੱਕ ਕਰਾਏ ਸੀ ਯਾਰ। ਮੈਂ ਊਂ ਤਾਂ ਕਾਪੀ 'ਤੇ ਲਿਖ ਲੈਂਦਾ ਹੁੰਦਾ ਜਿਹੜੇ ਬੱਚੇ ਬੁੱਕ ਕਰਾਏ ਹੁੰਦੇ ਹੈਗੇ ਹਨਾ, ਤੇ ਮੈਂ ਉਹ ਭਰਾ ਦਾ ਨੰਬਰ ਲਿਖਣਾ ਭੁੱਲ ਗਿਆ WhatsApp ਤੋਂ, ਟਾਈਮ ਬਹੁਤ ਹੋ ਗਿਆ, ਮੁੜ ਕੇ ਉਹ ਭਰਾ ਨੇ ਆਪਣੇ ਨਾਲ ਕਨੈਕਟ ਵੀ ਨਹੀਂ ਕਰਿਆ। ਤੇ ਜੇ ਮੇਰਾ ਭਰਾ ਸੁਣਦਾ ਤਾਂ ਮੈਨੂੰ ਫੋਨ ਜ਼ਰੂਰ ਕਰੇ ਹਨਾ। ਬੱਚੇ ਆਪਣੇ ਲਵੇ ਹੈਗੇ ਆ, ਹੁਣ ਲੈ ਜਾਵੇ, ਉਹਦੇ ਪੈਸੇ ਪਾਏ ਹੋਏ ਨੇ ਮੇਰੇ ਭਰਾ ਦੇ, ਤੇ ਉਹ ਲਿਜਾ ਸਕਦਾ ਹਨਾ। ਤੇ ਕੋਈ ਗੱਲ ਨਹੀਂ, ਬਾਅਦ 'ਚ ਵੀ ਕਾਲ ਕਰ ਲੂ, ਲੈ ਤਾਂ ਜਦੋਂ ਮਰਜ਼ੀ ਜਾਵੇ। ਇੱਦੋਂ ਬਾਅਦ ਦੁਬਾਰੇ ਫੇਰ ਆਪਣੇ ਲਵੇ ਬੱਚੇ ਪਰਮਾਤਮਾ ਦੀ ਕਿਰਪਾ ਨਾਲ ਫੇਰ ਕੱਢੇ ਪਏ ਆ। ਚੱਲ ਐਂ ਵੀ ਹੁਣ ਤਿਆਰ ਹੈਗਾ ਆਪਣੇ ਲਵੇ, ਜੇ ਲਿਜਾ ਸਕਦਾ ਤਾਂ ਲੈ ਜਾਵੇ। ਆਹ ਖੁੱਡੇ 'ਚ ਵੀ ਦੁਬਾਰੇ ਪੂਰ ਕੱਢਿਆ ਪਿਆ ਆਪਣਾ ਛੋਟੇ ਛੋਟੇ ਬੱਚਿਆਂ ਦਾ। ਤੇ ਪੱਖਾ ਆਪਾਂ ਬੰਦ ਕਰਤਾ ਸੀਗਾ। ਆਹ ਦੇਖ ਲਓ, ਇਹ ਵੀ ਇਹਨਾਂ ਨੇ ਜਿੱਤਿਆ ਝੋਟਿਆਂ ਨੇ। ਤੇ ਓਕੇ ਦੋਸਤੋ, ਇੱਕ ਮੇਰਾ ਭਰਾ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ ਤੇ ਆਪਣੀ ਵੀਡੀਓ ਨੂੰ ਬਾਈ ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ ਬਾਈ ਆਪਣੀ, ਜਿਹੜੇ ਵੀ ਆਪਣਾ ਚੈਨਲ ਆਪਣੇ ਭਰਾ ਦੇਖਦੇ ਆ, ਤੇ ਆਪਾਂ ਨੂੰ ਇੰਨੇ ਨਾਲ ਬਾਈ ਹੌਸਲਾ ਹੋ ਜਾਂਦਾ ਹਨਾ। ਤੇ ਆਹ ਕੰਮ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ। ਇੱਧਰ ਵੀ ਆਪਾਂ ਚੱਕ ਲਏ ਬੱਚੇ, ਇੱਧਰ ਵੀ ਸਾਰਿਆਂ ਦੇ ਬੱਚੇ ਕੱਢੇ ਹੋਏ ਆ ਤਕਰੀਬਨ ਤਾਂ ਹੁਣ ਸਾਰੇ ਖੁੱਡਿਆਂ 'ਚ ਹੀ ਆਪਾਂ ਦੇਖ ਲਓ, ਆਪਣੇ ਲਈ ਆਹ ਚਾਰ ਖੁੱਡੇ ਆ, ਚਾਰਾਂ 'ਚ ਇਸ ਵਾਰ ਜੋੜੀਆਂ ਲਾਈਆਂ ਨੇ ਆਪਾਂ। ਕਬੂਤਰ ਉਡਾ ਰਹੇ ਹਾਂਗੇ ਆਪਾਂ ਦੂਜੇ ਦੂਜੇ ਘਰੇ, ਤੇ ਉੱਧਰ ਵੀ ਤੁਹਾਨੂੰ ਕਦੇ ਆਪਾਂ ਵੀਡੀਓ ਪਾਵਾਂਗੇ, ਦਰਸ਼ਨ ਕਰਾਵਾਂਗੇ ਜਿੱਥੇ ਆਪਣੇ ਬੱਚੇ ਉੱਡਦੇ ਆ, ਲਾਗੇ ਪਿੰਡ ਆ, ਉੱਥੇ ਉੱਡਦੇ ਆ ਆਪਣੇ ਸਾਰੇ ਬੱਚੇ ਇਸ ਵਾਰ। ਉੱਥੇ ਵੀ ਜੋੜੀਆਂ ਆਪਣੇ ਕੁਛ ਨਾ ਕੁਛ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਤੇ ਬੱਚਿਆਂ ਦੇ ਵੀ ਦਰਸ਼ਨ ਕਰਾਵਾਂਗੇ। ਬਾਕੀ ਪਰਸੋਂ ਨੂੰ ਦੇਖਦੇ ਹਾਂ, ਬਾਜੀ ਦੀ ਤਿਆਰੀ ਆ, ਬਾਜੀ ਛੱਡਣ ਆਪਣੇ ਕਬੂਤਰ। ਤੇ ਕਬੂਤਰ ਆਪਣਾ ਬੈਠਾ ਆਂਡਿਆਂ ਤੇ, ਉਹ ਬੈਠਾ ਗਾ। ਪਹਿਲਾਂ ਆਪਣੀ ਸਲਾਹ ਸੀ ਯਾਰ, ਆਪਾਂ ਜੋੜੀ ਲਾਤੀ ਸੀ ਵੀ ਰਹਿਣ ਦੀਏ। ਪਹਿਲਾਂ ਵੀ ਇਹ ਕਬੂਤਰ ਜਿੱਤਿਆ ਹੈ ਆਪਣਾ, ਦੋ ਬਾਜੀਆਂ ਜਿੱਤਿਆ ਹੈ ਆਪਣਾ ਕਬੂਤਰ ਇਹ। ਆਹ ਦੇਖੋ ਆਂਡਿਆਂ ਤੇ ਬੈਠਾ। ਢਿੱਡ ਆਪਾਂ ਹਟ ਜਾ ਪੁੱਤ, ਕਾਲਾ ਢਿੱਡ ਕਰਤਾ ਇਹਦਾ ਤੇ ਇੱਕ ਡੰਡਾ ਜਿਹਾ ਮਾਰਤਾ ਲਾਲ। ਬਹਿ ਜਾ, ਅੱਜ ਦਾ ਦਿਨ ਜਿਹੜਾ ਬਹਿਣਾ, ਇਹ ਤੋਂ ਬਾਅਦ ਪਰਸੋਂ ਨੂੰ ਤੈਨੂੰ ਫਾਹੇ ਦੇਣ ਲੱਗੇ ਆ। ਇਹ ਜਾਂਦਾ ਨਹੀਂ ਬਈ, ਇਹ ਸ਼ਾਹ ਅੱਖਾਂ ਇੰਨਾ ਸਿਆਣਾ ਕਬੂਤਰ, ਆਪਾਂ ਪਹਿਲਾਂ ਦੋ ਤਿੰਨ ਬਾਜੀਆਂ ਛੱਡਤਾ, ਜਾਂਦਾ ਨਹੀਂ ਹੈਗਾ ਬਿਲਕੁਲ ਵੀ। ਇਸ ਕਰਕੇ ਆਪਾਂ ਇਹਨੂੰ ਪਰਸੋਂ ਨੂੰ ਬਾਜੀ ਛੱਡਣੀ ਆ। ਪਿੰਡ ਜਮੀ ਛੋਟਾ ਬਿਲਕੁਲ ਤੇ ਦੋ ਤਿੰਨ ਕੁ ਸੌ ਵੋਟ ਮਸਾਂ ਹੈ। ਹੋ ਸਕਦਾ ਬਈ ਇਦੋਂ ਘੱਟ ਹੋਵੇ ਜਾਂ ਵੱਧ ਵੀ ਹੋਵੇ ਮਾੜੀ ਮੋਟੀ, ਜਾਣੀ ਕਿ ਕਹਿਣ ਦਾ ਸੁਣਨ ਦਾ ਭਾਵ ਇਹੀ ਹੈ। ਪਹਿਲੀ ਵਾਰ ਆਪਾਂ ਉੱਥੇ ਬਾਜੀ ਛੱਡਾਂਗੇ ਇਸ ਵਾਰ ਵੀ, ਬਿਲਕੁਲ ਛੋਟਾ ਜਿਹਾ ਪਿੰਡ ਆ। ਦੇਖਦੇ ਹਾਂ, ਪਰਮਾਤਮਾ ਮਿਹਰ ਕਰੇ, ਛੱਡਾਂਗੇ ਇਹਨੂੰ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।